ਜੈਕਾਰਾ ਮਹਾਮਾਈ ਦਾ, ਬੋਲ ਸੱਚੇ ਦਰਬਾਰ ਕੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਰੰਬੇ ਵਾਂਗ ਸੀ ਚੰਡਣਾ ਤੂੰ ਬਾਪੂ, ਤੂੰ ਬਾਪੂ, ਰੰਬੇ ਵਾਂਗ ਸੀ ਚੰਡਣਾ ਤੂੰ ਬਾਪੂ, ਗਲਤੀ ਤੇਰੀ ਤੂੰ ਮੈਨੂੰ ਚੰਡਿਆ ਚੰਡਿਆ। ਲਾਡਾਂ ਨਾਲ ਗਲਤੀਆਂ ਢੱਕਦੀ ਰਹੀ ਮਾਂ, ਗਲਤੀ ਤੇਰੀ ਤੂੰ ਮੈਨੂੰ ਭੰਡਿਆ ਨਹੀਂ। ਬਾਣੀ ਗੁਰੂ ਗੁਰੂ ਹੈ ਬਾਣੀ, ਗਲਤੀ ਤੇਰੀ ਤੂੰ ਬਾਣੀ ਵਿੱਚ ਰੰਗਿਆ ਨਹੀਂ। ਮਾਧੋ ਝੰਡੀਆ ਕਰਮ ਮਾੜੇ ਉਹਨਾਂ ਮਾਪਿਆਂ ਦੇ, ਓਏ ਜਿੰਨਾ ਭਲਾ ਸਰਬੱਤ ਦਾ ਮੰਗਿਆ ਨਹੀਂ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਅੱਛਾ ਭਾਈ, ਮੈਂ ਇੱਕ ਦੀ ਗੱਲ ਕਰਕੇ ਜਾਊਂਗਾ ਤੁਹਾਡੇ ਨਾਲ, ਗਾਉਣਾ ਗੁਣਾ ਤਾਂ ਮੇਰਾ ਇਦਾਂ ਦਾ ਹੀ ਹੈ। ਅੱਛਾ, ਇੱਕ ਜਿਹੜੇ ਆਪਣੇ ਬੇਬੇ ਬਾਪੂ ਲਈ, ਬੇਬੇ ਬਾਪੂ ਨੂੰ ਪਿਆਰ ਕਰਦੇ, ਇੱਕ ਤਾੜੀ ਮਾਰ ਕੇ ਦੱਸ ਦਿਓ। ਹਮੇਸ਼ਾ ਉਹਨਾਂ ਦਾ ਬੁਢਾਪੇ ਤੱਕ ਸਾਥ ਦਿਓ, ਅਖੀਰ ਤੱਕ। ਕਿ ਇੱਕ ਗੱਲ ਸੁਣਾਉਣਾ ਕਿ ਇੱਕ ਗੱਲ ਸੀ ਕਿ ਇੱਕ ਮੁੰਡਾ ਜਦੋਂ ਬਾਹਰ ਗਿਆ, ਬਾਹਰ ਜਾ ਕੇ ਪੱਕਾ ਹੋ ਗਿਆ, ਵਿਆਹ ਕਰਾ ਲਿਆ, ਤੇ ਉੱਥੇ ਰਹਿੰਦੇ ਨੂੰ ਵਾਹਵਾ ਚਿਰ ਹੋ ਗਿਆ। ਜਦੋਂ ਇੱਥੇ ਇੰਡੀਆ ਆਇਆ ਤੇ ਆਪਣੀ ਬੇਬੇ ਨੂੰ ਕਹਿੰਦਾ, ਬੇਬੇ ਮੈਂ ਤੈਨੂੰ ਨਾਲ ਲੈ ਕੇ ਜਾਣਾ। ਅੱਛਾ, ਜਦੋਂ ਮੁੰਡਾ ਇੰਡੀਆ ਆਉਂਦਾ, ਆਪਣੀ ਬੇਬੇ ਨੂੰ ਕਹਿੰਦਾ, ਕਹਿੰਦਾ ਮੈਂ ਤੁਹਾਨੂੰ ਨਾਲ ਹੀ ਲੈ ਜਾਣਾ, ਇੱਥੇ ਘਰ ਸਾਰਾ ਵੇਚ ਵੱਟ ਕੇ। ਤੇ ਜਦੋਂ ਆਪਣੀ ਬੇਬੇ ਨਾਲ ਲੈ ਕੇ ਜਾਂਦਾ, ਏਅਰਪੋਰਟ ਤੇ ਜਾਂਦੇ ਆ, ਤੇ ਕਹਿੰਦਾ ਬੇਬੇ ਆਪਣੀ ਨੂੰ ਕਹਿੰਦਾ, ਕਹਿੰਦਾ ਮੈਂ ਅੰਦਰ ਜਾ ਕੇ ਡਾਕੂਮੈਂਟ ਚੈੱਕ ਕਰਾ ਕੇ ਆਉਂਦਾ। ਉਹ ਕਿਸੇ ਹੋਰ ਇਰਾਦੇ ਨਾਲ ਆਇਆ ਸੀਗਾ ਕਿ ਸਾਰਾ ਘਰ ਵੇਚ ਵੱਟ ਕੇ ਚੱਲ ਜਾਣਾ। ਤੇ ਮਾਂ ਉਹਦੀ ਵਿਚਾਰੀ ਕਿੰਨੇ ਦਿਨ ਉਹਨੂੰ ਏਅਰਪੋਰਟ ਤੇ ਬੈਠੀ ਉਡੀਕਦੀ ਰਹੀ। ਸੋ ਇਸੇ ਕਰਕੇ ਆਪਣੇ ਮਾਂ ਪਿਓ ਦਾ ਸਭ ਤੋਂ ਪਹਿਲਾਂ ਕਰਨਾ ਚਾਹੀਦਾ। ਉਸੇ ਤੇ ਦੋ ਲਾਈਨਾਂ।
ਉਹ ਛੱਡ ਗਏ ਏਅਰਪੋਰਟ ਤੇ ਬੱਚੇ, ਸੁਪਨੇ ਟੁੱਟ ਗਏ ਮਾਂ ਦੇ ਕੱਚੇ। ਉਹ ਛੱਡ ਗਏ ਏਅਰਪੋਰਟ ਤੇ ਬੱਚੇ, ਸੁਪਨੇ ਟੁੱਟ ਗਏ ਮਾਂ ਦੇ ਕੱਚੇ। ਕਿਸਮਤ ਵਿੱਚ ਦੇ ਕੇ ਧੱਕੇ, ਵੇਚ ਕੇ ਤੁਰ ਗਏ ਥਾਵਾਂ ਨੂੰ। ਆ ਪੈਸਾ ਪੈਸਾ ਕਰਦਿਆਂ ਨੇ ਠੋਕਰ ਮਾਰਤੀ ਮਾਵਾਂ ਨੂੰ। ਆ ਪੈਸਾ ਪੈਸਾ ਕਰਦਿਆਂ ਨੇ ਠੋਕਰ ਮਾਰਤੀ ਮਾਵਾਂ ਨੂੰ। ਨੂਰ ਵਾਲਾ ਲਾਨਤ ਪਾਉਂਦਾ, ਜਿਹੜਾ ਮਾਂ ਦਾ ਦਿਲ ਤੜਫਾਉਂਦਾ। ਇੱਕ ਵਾਰੀ ਨੂਰ ਵਾਲੇ ਦੇ ਨਾਂ ਤੇ ਤਾੜੀ ਮਾਰਦੇ ਜਿਹਨੇ ਲਿਖਿਆ। ਨੂਰ ਵਾਲਾ ਲਾਨਤ ਪਾਉਂਦਾ, ਜਿਹੜਾ ਮਾਂ ਦਾ ਦਿਲ ਤੜਫਾਉਂਦਾ। ਰੱਬ ਨੂੰ ਪਾਗਲ ਜੋ ਬਣਾਉਂਦਾ, ਉਹ ਪੱਠੇ ਪਾ ਕੇ ਗਾਵਾਂ ਨੂੰ। ਪੈਸਾ ਪੈਸਾ ਕਰਦਿਆਂ ਨੇ।
ਠੋਕਰ ਮਾਰਤੀ ਮਾਵਾਂ ਨੂੰ। ਮੈਂ ਗੱਲ ਜਦੋਂ ਗੱਲ ਮਾਂ ਪਿਓ ਦੀ ਆਉਂਦੀ ਹੈ ਤੇ ਉਦੋਂ ਮੇਰੇ ਵਰਗਾ ਗਰੀਬ ਕੋਈ ਨਹੀਂ ਹੈਗਾ। ਤੁਸੀਂ ਸਾਰੇ ਆਪਣੇ ਆਪਣੇ ਘਰਾਂ ਤੋਂ ਆਏ ਹੋ। ਹਾਂ ਬਈ, ਮੈਂ ਗੱਲ ਕਰਨੀ ਚਾਹੁੰਦਾ ਸੀ। ਤੁਸੀਂ ਸਾਰੇ ਆਪਣੇ ਆਪਣੇ ਘਰਾਂ ਤੋਂ ਆਏ ਹੋ, ਆਪਣੀ ਮਾਂ ਨੂੰ ਵੀ ਮਿਲ ਕੇ ਆਏ ਹੋ, ਆਪਣੇ ਬਾਪੂ ਨੂੰ ਵੀ ਮਿਲ ਕੇ ਆਏ ਹੋਵੋਗੇ, ਔਰ ਤੁਸੀਂ ਜਾ ਕੇ ਵੀ ਮਿਲਣਾ ਹੈ। ਔਰ ਦੁਨੀਆ 'ਚ ਕੋਈ ਮੇਰੇ ਵਰਗਾ ਬੇਭਾਗ ਬੰਦਾ ਨਾ ਹੋਵੇ ਜਿਹਨੇ ਨਾ ਕਦੀ ਜ਼ਿੰਦਗੀ 'ਚ ਮਿਲਣਾ ਹੈ ਤੇ ਨਾ ਕਦੀ ਉਹਨਾਂ ਦੀ ਆਵਾਜ਼ ਸੁਣਨੀ ਹੈ। ਮਾਂ ਬਾਪ ਇੱਕ ਇਹੋ ਜਿਹੀ ਚੀਜ਼ ਹੈ, ਇੱਕ ਇਹੋ ਜਿਹੇ ਪੰਛੀ ਨੇ, ਇੱਕ ਵਾਰੀ ਉਡਾਰੀ ਮਾਰਦੇ ਪਤਾ ਨਹੀਂ ਕਿਹੜਾ ਐਸਾ ਦੇਸ਼ ਹੈ ਜਿੱਥੇ ਉੱਥੇ ਵਗ ਜਾਂਦੇ, ਬਾਅਦ 'ਚ ਵਾਪਸ ਨਹੀਂ ਆਉਂਦੇ। ਮੈਂ ਮਾਂ ਬਾਪ ਦੀ ਗੱਲ ਚੱਲਦੀ ਸਟੇਜ ਤੇ ਬੜਾ ਘੱਟ ਸੁਣਦਾ ਹੁੰਦਾ, ਕਿਉਂਕਿ ਨਾ ਤਾਂ ਤਿੰਨ ਕੁ ਸਾਲ ਪਹਿਲਾਂ ਮੇਰੇ ਪਿੰਡ ਵਾਲੇ ਤਾਂ ਸਾਰੇ ਜਾਣਦੇ ਨੇ, ਤਿੰਨ ਕੁ ਸਾਲ ਪਹਿਲਾਂ ਮਾਂ ਚਲੇ ਗਈ ਔਰ ਸੱਤ ਕੁ ਮਹੀਨੇ ਪਹਿਲਾਂ ਬਾਪੂ ਜੀ। ਔਰ ਇਹ ਸਾਰੇ ਪਤਾ ਕਿਉਂ ਇਕੱਠੇ ਹੋਏ ਨੇ? ਮੈਂ ਅਸਲ 'ਚ ਦੱਸਾਂ, ਇਹ ਸਾਰੇ ਇਹ ਭਰਾ ਸਾਰੇ ਕਿਉਂ ਪਿਆਰ ਕਰਦੇ ਨੇ, ਮੈਂ ਕਿਤੋਂ ਬਾਹਰੋਂ ਨਹੀਂ ਸਿੱਖ ਕੇ ਆਇਆ। ਮੈਂ ਆਪਣੇ ਬਾਪੂ ਸਰਦਾਰ ਜਸਮੇਰ ਸਿੰਘ ਚੰਨ ਹੋਣਾ ਤੋਂ ਸਿੱਖਿਆ। ਇੱਕ ਵਾਰੀ ਜ਼ੋਰਦਾਰ ਤਾੜੀ ਮਾਰ ਦਿਓ ਮੇਰੇ ਬਾਪੂ ਲਈ।
ਮੇਰਾ ਬਾਪੂ ਤੂੰਬੀ ਨਾਲ ਗਾਉਣ ਵਾਲਾ ਬੰਦਾ ਸੀ ਔਰ ਉਹਨੇ ਐਸੀ ਤੂੰਬੀ ਵਜਾਈ, ਦੇਖੋ ਇਹ ਅੱਜ ਵਰਲਡ 'ਚ ਵੱਜਦੀ ਹੈ ਤੇ ਸਾਰੇ ਜਿੰਨੇ ਵੀ ਸਾਡੇ ਭਰਾ ਨੇ ਇਹ ਉਸੇ ਤੂੰਬੀ ਦੇ ਕਰਕੇ ਭੱਜੇ ਆਏ ਨੇ ਸਾਰੇ। ਨਹੀਂ ਤੇ ਮੈਂ ਕੋਈ, ਮੇਰੇ ਕੋਲ ਕੋਈ ਪਾਵਰ ਨਹੀਂ, ਮੇਰੇ ਕੋਲ ਕੋਈ ਐਸਾ ਕੋਈ ਚੀਜ਼ ਨਹੀਂ ਜਿਹੜੀ ਮੈਂ ਇਹਨਾਂ ਨੂੰ ਬੁਲਾਵਾਂ ਜਾਂ ਇਹ ਭੱਜੇ ਆਉਣ। ਇਹ ਮੇਰੇ ਬਾਪੂ ਦੀ ਤੂੰਬੀ ਵਜਾਈ ਹੋਈ ਹੈ ਜਿਹੜੀ ਅੱਜ ਵਰਲਡ 'ਚ ਵੱਜਦੀ ਹੈ। ਫਿਲਮਾਂ 'ਚ ਵੀ ਗਾਤਾ, ਸਾਰੇ ਕਿਤੇ ਸਿੰਗਲ ਟਰੈਕਸ ਨੂੰ ਤੁਸੀਂ ਬੜਾ ਪਿਆਰ ਦਿੰਦੇ ਹੋ, ਪਰ ਆਪਣੇ ਮਾਂ-ਬਾਪ ਨੂੰ ਜ਼ਰੂਰ ਪਿਆਰ ਕਰਿਆ ਕਰੋ। ਮਾਂ-ਬਾਪ ਕਦੀ ਗਲਤ ਨਹੀਂ ਹੁੰਦਾ। ਜੇ ਤੁਹਾਨੂੰ ਲੱਗੇ ਕਿ ਤੁਹਾਡਾ ਬਾਪੂ ਕੁਛ ਗਲਤ ਬੋਲ ਗਿਆ ਹੈ, ਤੁਹਾਡੀ ਮਾਂ ਕੁਛ ਗਲਤ ਬੋਲ ਗਈ ਹੈ, ਤੇ ਉਹਨੂੰ ਮਾਫ ਕਰ ਦਿਆ ਕਰੋ। ਪਤਾ ਕਿਉਂ? ਕਿਉਂਕਿ ਇੱਕ ਦਿਨ ਮੇਰੇ ਵਰਗਾ ਆਉਂਦਾ ਜ਼ਿੰਦਗੀ ਦੇ ਵਿੱਚ, ਬੰਦਾ ਕਹਿੰਦਾ ਤੂੰ ਗਲਤ ਹੀ ਬੋਲਦੇ ਯਾਰ, ਕਿਹੜਾ ਬੋਲ ਤਾਂ ਸਹੀ। ਬੰਦਾ ਗਲਤ ਸੁਣਨ ਨੂੰ ਵੀ ਤਰਸ ਜਾਂਦਾ ਹੈ। ਬੜਾ ਕੁਛ ਵੇਖਿਆ ਜ਼ਿੰਦਗੀ ਦੇ ਵਿੱਚ। ਪਤਾ ਨਹੀਂ, ਮੈਂ ਅਕਸਰ ਸਟੇਜ ਤੇ ਗੱਲ ਕਰਦਾ ਹੁੰਦਾ ਕਿ ਪਤਾ ਨਹੀਂ ਰੱਬ ਨੂੰ ਕੀ ਮਨਜ਼ੂਰ ਹੁੰਦਾ ਹੈ। ਜਦੋਂ ਬਹੁਤ ਸਟਰਗਲ ਟਾਈਮ ਹੁੰਦਾ ਹੈ, ਜਦੋਂ ਪੈਸੇ ਵੀ ਵਿਆਜੀ ਫੜ ਕੇ ਬੱਚੇ ਨੂੰ ਕਾਮਯਾਬ ਕਰਨਾ ਹੁੰਦਾ ਹੈ, ਉਦੋਂ ਮਾਪੇ ਨਾਲ ਹੁੰਦੇ ਨੇ। ਪਰ ਜਦੋਂ ਬੰਦਾ ਕਾਮਯਾਬ ਹੋ ਜਾਂਦਾ ਹੈ, ਪਤਾ ਨਹੀਂ ਰੱਬ ਦੀ ਕੀ ਮਰਜ਼ੀ ਹੈ, ਉਹ ਵਿਚਾਰੇ ਦਸ ਦਿਨ ਵੀ ਨਹੀਂ। ਮੇਰੇ ਬਾਪੂ ਹੋਣੀ ਤਾਂ ਬਿਲਕੁਲ ਹੀ ਕੁਛ ਨਹੀਂ ਵੇਖ ਕੇ ਗਏ। ਅੱਜ ਇਹ ਨਾਂ, ਸ਼ੌਹਰਤ, ਪੈਸਾ, ਇਹ ਗੱਡੀਆਂ, ਇਹ ਘਰ, ਇਹ ਅੱਜ ਕੁਛ ਵੀ ਵਧੀਆ ਨਹੀਂ ਲੱਗਦਾ, ਕਿਉਂਕਿ ਹੁਣ ਘਰ ਬਣ ਗਿਆ ਲੇਕਿਨ ਘਰ ਦੇ ਮਾਲਕ ਨਹੀਂ ਰਹੇ। ਇਸ ਕਰਕੇ ਆਪਣੇ ਮਾਂ-ਬਾਪ ਨੂੰ ਜ਼ਰੂਰ ਪਿਆਰ ਕਰਿਆ ਕਰੋ। ਮੈਂ ਦੋ ਲਾਈਨਾਂ ਕਹਿਣਾ ਚਾਹੁੰਦਾ ਮਾਂ-ਬਾਪ ਲਈ, ਜੋ ਮੇਰੇ ਨਾਲ ਹੋਇਆ, ਜਿੱਦਾਂ ਦਾ ਮੇਰੇ ਨਾਲ ਹੋਇਆ ਕਿਸੇ ਨਾਲ ਹੋਵੇ ਨਾ। ਸੁਣਿਓ ਧਿਆਨ ਨਾਲ। ਅਸੀਂ ਰੁਲਦੇ ਰੁਲਦੇ ਪਹੁੰਚੇ ਵਿੱਚ ਪਰਦੇਸਾਂ ਦੇ, ਫਿਰ ਹੰਝੂਆਂ ਦੇ ਵਿੱਚ ਡੁੱਬ ਗਏ ਚੜ੍ਹਦੇ ਸੂਰਜ ਲੇਖਾਂ ਦੇ। ਹਰ ਰਿਸ਼ਤੇ ਨਾਲੋਂ ਟੁੱਟ ਗਏ, ਹਰ ਰਿਸ਼ਤੇ ਨਾਲੋਂ ਟੁੱਟ ਗਏ, ਦੁੱਖਾਂ ਨਾਲ ਜੁੜ ਗਏ। ਜਦੋਂ ਲੱਗੇ ਕਰਨ ਕਮਾਈਆਂ ਸੀ, ਉਦੋਂ ਮਾਪੇ ਹੀ ਤੁਰ ਗਏ। ਜਦੋਂ ਲੱਗੇ ਕਰਨ ਕਮਾਈਆਂ ਸੀ, ਉਦੋਂ ਮਾਪੇ ਹੀ ਤੁਰ ਗਏ। ਹੱਥ ਸਿਰ ਤੋਂ ਉੱਠਿਆ ਬਾਪੂ ਦਾ, ਬਾਪੂ ਦਾ ਛਾਵਾਂ ਨਾ ਰਹੀਆਂ।
ਕਿੱਥੋਂ ਲੱਭ ਲਿਆਵਾਂ ਅਮੜੀ ਨੂੰ, ਰਾਵਾਂ ਨਾ ਰਹੀਆਂ। ਸਾਲੀਆਂ ਉਹ ਰਾਵਾਂ ਹੀ ਗਵਾਚ ਗਈਆਂ ਜਿੱਥੋਂ ਮਾਂ ਨੂੰ ਲੱਭ ਲਿਆ, ਉਹ ਰਸਤੇ ਹੀ ਗਵਾਚ ਗਏ ਜਿੱਥੇ ਜਸਮੇਰ ਸਿੰਘ ਚੰਨ ਨੂੰ ਫੜ ਲਿਆ। ਉਹ ਗੱਡੀਆਂ ਹੀ ਨਹੀਂ ਹੈਗੀਆਂ ਜਿਨ੍ਹਾਂ ਤੇ ਉਹਨਾਂ ਨੂੰ ਮੋੜ ਲਿਆ। ਇਸ ਕਰਕੇ ਕਹਿਣਾ ਹੈ, ਹਰ ਰਿਸ਼ਤੇ ਨਾਲੋਂ ਟੁੱਟ ਕੇ, ਹਰ ਰਿਸ਼ਤੇ ਨਾਲੋਂ ਟੁੱਟ ਕੇ, ਟੁੱਟ ਕੇ ਦੁੱਖਾਂ ਨਾਲ ਜੁੜ ਗਏ। ਜਦੋਂ ਲੱਗੇ ਕਰਨ ਕਮਾਈਆਂ ਸੀ, ਉਦੋਂ ਮਾਪੇ ਹੀ ਤੁਰ ਗਏ। ਜਦੋਂ ਲੱਗੇ ਕਰਨ ਕਮਾਈਆਂ ਸੀ, ਉਦੋਂ ਮਾਪੇ ਹੀ ਤੁਰ ਗਏ। ਆਪਣੇ ਆਪਣੇ ਮਾਂ-ਬਾਪ ਨੂੰ ਬਹੁਤ ਪਿਆਰ ਕਰਿਆ ਕਰੋ, ਕਿਉਂਕਿ ਇਹ ਜਿੰਨਾ ਇਕੱਠ, ਜਿੰਨਾ ਤੁਹਾਡਾ ਪਿਆਰ, ਸ਼ਾਇਦ ਮੇਰਾ ਬਾਪੂ ਹੁੰਦਾ ਤੇ ਉਹ ਬਹੁਤ ਖੁਸ਼ ਹੁੰਦਾ। ਸ਼ਾਇਦ ਮੇਰੀ ਮਾਂ ਵੀ ਤੁਹਾਡੇ ਇੱਥੇ ਕਿਤੇ ਵਿੱਚ ਹੀ ਬੈਠੀ ਹੁੰਦੀ ਹੈ, ਉਹ ਬਹੁਤ ਖੁਸ਼ ਹੁੰਦੀ ਕਿ ਅੱਜ ਤੁਸੀਂ ਸਾਡੇ ਘਰ ਆਏ। ਮੈਂ ਅੱਜ ਇੱਕ ਤੁਹਾਨੂੰ ਸੱਚਾਈ ਦੱਸਾਂ, ਸੌਰੀ ਮੈਂ ਮਾਹੌਲ ਥੋੜ੍ਹਾ ਜਿਹਾ ਹੋਰ ਤਰੀਕੇ ਦਾ ਕਰਤਾ। ਮੈਂ ਤੁਹਾਨੂੰ ਇੱਕ ਸੱਚਾਈ ਦੱਸਾਂ, ਮੈਂ ਸਾਈਂ ਸੁਰਿੰਦਰ, ਮੇਰੇ ਮੇਰੀਆਂ ਬਹੁਤ ਕਲਿੱਪਾਂ ਵਾਇਰਲ ਹੋਈਆਂ, ਤੂੰ ਸਾਈਂ ਸੁਰਿੰਦਰ ਸ਼ਾਹ ਜੀ ਨੂੰ ਬਾਪੂ ਕੋ ਕਹਿਣਾ। ਇੱਕ ਗੱਲ ਦੱਸਾਂ, ਮੇਰੇ ਕੋਲੇ ਨਾ ਕੋਈ ਮਾਮਾ ਹੈ, ਨਾ ਨਾਨਾ, ਨਾ ਨਾਨੀ, ਨਾ ਦਾਦਾ, ਨਾ ਦਾਦੀ, ਨਾ ਭੂਆ, ਨਾ ਫੁੱਫੜ, ਤੇ ਪਤਾ ਨਹੀਂ ਰੱਬ ਦੀ ਕੈਸੀ ਮਰਜ਼ੀ, ਦੋ ਸਾਲ ਤੋਂ ਮਾਂ ਪਿਓ ਵੀ ਨਹੀਂ ਰਹੇ। ਔਰ ਇੱਕ ਹੀ ਇਨਸਾਨ ਸਾਈਂ ਸੁਰਿੰਦਰ ਸ਼ਾਹ ਮੇਰੇ ਨਾਲ ਬਾਪ ਵਾਲੇ, ਜਿਹੜਾ ਤੁਹਾਡਾ ਘਰ ਦਾ ਵੱਡਾ ਭਰਾ ਹੁੰਦਾ ਨਾ, ਉਹ ਤੁਹਾਡਾ ਬਾਪ ਹੀ ਹੁੰਦਾ। ਮੇਰੀ ਮਾਂ ਨਹੀਂ ਹੈਗੀ, ਮੇਰਾ ਬਾਪੂ ਨਹੀਂ ਹੈਗਾ। ਆਪਣੀ ਭੈਣ ਦੇ ਵਿਆਹ ਤੇ ਮੈਂ ਉਹਦੀ ਮਾਂ ਵੀ ਬਣ ਕੇ ਖੜਨਾ ਹੈ ਔਰ ਉਹਦਾ ਬਾਪ ਵੀ ਬਣ ਕੇ ਖੜਨਾ ਹੈ।